ਸਾਡੇ ਲੜਕੇ ਕੋਲ ਕੋਈ ਹਥਿਆਰ ਨਹੀਂ, ਕੁਝ ਨਹੀਂ, ਪਤਾ ਨਹੀਂ ਉਸ ਲੜਕੇ ਕੋਲ ਕੋਈ ਹੋਵੇ।
ਹੂੰ ਹੂੰ
ਉਹ ਬੱਚਾ ਡਰਦਾ ਭੱਜਿਆ ਉਹਦੇ ਨਾਲ ਤੇ ਪੁਲਿਸ ਨੇ ਗੋਲੀਆਂ ਮਾਰ ਦਿੱਤੀਆਂ।
ਹਾਂ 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 ਹਾਂ
ਲੜਕੇ ਦੇ ਹੱਥ ਤੇ ਵੱਜੀ ਹੈ, ਉਹਦੇ ਲੜਕੇ ਦੇ ਆਪਣਾ ਪੱਟ ਤੇ ਤੇ ਲੱਕ 'ਚ ਵੱਜੀ ਹੈ। ਕਹਿ ਰਹੇ ਨੇ ਵੀ ਉਹ ਮੁੰਡਾ ਤੇ ਦੂਸਰਾ ਕੰਮ ਚੋਰੀਆਂ ਚੂਰੀਆਂ ਕਰਦਾ, ਸਾਨੂੰ ਨਹੀਂ ਪਤਾ ਵੀ ਕਰਦਾ ਸੀ ਜਾਂ ਨਹੀਂ ਸੀ। ਆਂਦਾ ਸੀ ਮੈਂ ਜਿੰਮ ਖੋਲੀ ਏ ਤੇ ਤੂੰ ਬਈ ਆ ਜਾ ਮੇਰੇ ਕੋਲ ਤੇ ਮੈਂ ਅਸੀਂ ਰਲ ਕੇ ਕੰਮ ਕਰਾਂਗੇ, ਇੱਕ ਕੌਫੀ ਦੀ ਦੁਕਾਨ ਖੋਲੀ ਏ, ਤੂੰ ਵੀ ਹਿੱਸਾ ਪਾ ਲੈ।
ਅੱਛਾ ਅੱਛਾ। ਤੁਹਾਡਾ ਬੇਟਾ ਕਰਨਜੀਤ ਕਰਮਜੀਤ, ਕੀ ਘਟਨਾ ਹੋਈ?
ਕਰਮਜੀਤ।
ਤੁਹਾਨੂੰ ਕੁਝ ਖਬਰ ਮਿਲੀ? ਪੁਲਿਸ ਦਾ ਫੋਨ ਹੈ?
ਸਾਨੂੰ ਤੇ ਇਹੀ ਖਬਰ ਮਿਲੀ ਏ ਬਈ ਇਹ ਭੱਜੇ ਨੇ ਤੇ ਪੁਲਿਸ ਵਾਲਿਆਂ ਇਹਨਾਂ ਦੇ ਉੱਤੇ ਕਾਰਵਾਈ ਕੀਤੀ ਏ ਤੇ ਭੱਜੇ ਨੇ ਤੇ ਗੋਲੀਆਂ ਮਾਰ ਦਿੱਤੀਆਂ ਨੇ।
ਹਾਂ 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 ਤੇ ਮੁੰਡਾ ਕਰਦਾ ਕੀ ਸੀ ਇਹ?
ਸਾਨੂੰ ਤੇ ਇੰਨੀ ਖਬਰ ਮਿਲੀ ਬਈ ਲੜਕੇ ਲੜਕੇ ਦੇ ਹੱਥ ਤੇ ਵੱਜੀ ਏ, ਉਹਦੇ ਲੜਕੇ ਦੇ ਆਪਣਾ ਪੱਟ ਤੇ ਤੇ ਲੱਕ 'ਚ ਵੱਜੀ ਏ।
ਅੱਛਾ ਅੱਛਾ
ਬਾਕੀ ਕਹਿ ਰਹੇ ਨੇ ਵੀ ਉਹ ਮੁੰਡਾ ਤੇ ਦੂਸਰਾ ਕੰਮ ਚੋਰੀਆਂ ਚੂਰੀਆਂ ਕਰਦਾ, ਸਾਨੂੰ ਨਹੀਂ ਪਤਾ ਵੀ ਕਰਦਾ ਸੀ ਜਾਂ ਨਹੀਂ ਸੀ ਕਰਦਾ। ਡੰਗਰ ਡੁੰਗਰ ਰੱਖੇ ਨੇ ਮਾੜਾ ਮੋਟਾ ਤੇ ਇੱਥੇ ਹੀ ਕਰ ਲੈਂਦਾ ਸੀ।
ਅੱਛਾ। ਤੇ ਕ-
ਕਦੋਂ ਗਿਆ ਸੀ ਘਰੋਂ?
ਹਾਂਜੀ,
ਕਦੋਂ ਕਰੋਗੇ ਅਸੀਂ ਇੱਥੋਂ?
ਘਰੋਂ ਤੇ ਆ ਦੋ ਕੁ ਦਿਨ ਹੀ ਇਹਨੂੰ ਹੋਏ ਨੇ।
ਅੱਛਾ।
ਹਾਂਜੀ, ਇਹਦੇ ਚਾਚੇ ਦੇ ਲੜਕੇ ਨੇ ਬੁਲਾਇਆ ਸੀ।
ਕਿਹਨੂੰ ਬੁਲਾਇਆ ਸੀ, ਕੀ ਕਰਨ ਗਿਆ ਸੀ?
ਹਾਂ, ਕੀ ਆਖਦਾ ਸੀ ਉਹ ਕਿਸ?
ਆਂਦਾ ਸੀ ਮੈਂ ਜਿੰਮ ਖੋਲੀ ਏ ਤੇ ਤੂੰ ਬਈ ਆ ਜਾ ਮੇਰੇ ਕੋਲ ਤੇ ਮੈਂ ਅਸੀਂ ਰਲ ਕੇ ਕੰਮ ਕਰਾਂਗੇ, ਇੱਕ ਕੌਫੀ ਦੀ ਦੁਕਾਨ ਖੋਲੀ ਏ, ਤੂੰ ਵੀ ਹਿੱਸਾ ਪਾ ਲੈ।
ਅੱਛਾ ਅੱਛਾ। ਠੀਕ ਹੈ।
ਹਾਂਜੀ, ਅੱਗੋਂ ਸਾਨੂੰ ਨਹੀਂ ਕਿਸੇ ਗੱਲ ਦਾ ਪਤਾ ਜੀ।
ਹੂੰ ਹੂੰ ਹੂੰ
ਚਾਚੇ ਦੇ ਮੁੰਡੇ ਕੀ ਨਾਮ ਹੈ?
ਪ੍ਰਿੰਸ।
ਅੱਛਾ, ਚਾਚੇ ਮੁੰਡਾ ਪ੍ਰਿੰਸ ਸੀ।
ਹਾਂਜੀ, ਰਾਜਪੁਰੇ।
ਉਹ ਕਿੱਥੇ ਰਹਿਣ ਵਾਲਾ ਇਸ ਤੋਂ?
ਅੱਛਾ ਅੱਛਾ।
ਰਾਜੂ।
ਮੋਹਾਲੀ ਇਹਨਾਂ ਤੋਂ ਉੱਪਰ ਦੁਕਾਨ ਖੋਲੀ ਆਪਣੀ ਜਿੰਮ ਦੀ।
ਦੋਨਾਂ ਨੇ। ਹੂੰ ਹੂੰ ਹੂੰ।
ਹਾਂਜੀ, ਇਹ ਤੇ ਹੁਣ ਹੀ ਗਿਆ, ਇਹਨੇ ਕੀ ਖੋਲੀ ਹੈ ਖੋਲੀ
ਕਿੰਨੇ ਦਿਨ ਪਹਿਲੇ ਗਏ ਨੇ ਕਰਮਜੀਤ?
ਆ, ਪਰ ਇਹ ਬਾਰਾਂ ਤਰੀਕ ਤੋਂ ਬਾਅਦ ਤੇ ਬਾਰਾਂ ਤਰੀਕ ਨੂੰ ਇਹ ਕਰ ਰਿਹਾ ਵੇ, ਇਹ ਤੇਰਾਂ ਨੂੰ ਗਿਆ ਵੇ।
ਹਾਂ। ਅੱਛਾ ਅੱਛਾ ਅੱਛਾ।
ਹਾਂਜੀ,
ਤੇ ਕੋਈ ਇਸ ਤਰ੍ਹਾਂ ਲੱਗਦਾ ਜਿਹੜਾ ਬੇਟਾ ਇਹਨੇ ਵੀ ਇੰਨਾ ਵੱਡਾ ਕੰਮ ਅਹ, ਕੋਈ ਝਗੜਾ ਕਰ ਸਕਦਾ?
ਨਹੀਂ ਜੀ, ਉਹ ਬੱਚਾ ਡਰਦਾ ਭੱਜਿਆ ਉਹਦੇ ਨਾਲ ਤੇ ਪੁਲਿਸ ਨੇ ਗੋਲੀਆਂ ਮਾਰ ਦਿੱਤੀਆਂ ਨੇ।
ਹੂੰ ਹਾਂ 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 ਹੂੰ ਹੂੰ
ਹਾਂਜੀ, ਉਹ ਡਰਦਾ ਭੱਜਿਆ ਵੇ ਉਹਦੇ ਨਾਲ।
ਤੁਹਾਡੇ ਕੋਲ ਇਨਫੋਰਮੇਸ਼ਨ ਕਿਸ ਕਿਸ
ਅੱਛਾ ਅੱਛਾ।
ਸਾਡੇ ਲੜਕੇ ਦਾ ਕੋਈ ਕਸੂਰ ਨਹੀਂ।
ਨਹੀਂ, ਕਿਸ ਤਰ੍ਹਾਂ ਮਿਲੀ ਤੁਹਾਨੂੰ?
ਹੂੰ ਹੂੰ
ਤੁਹਾਨੂੰ ਕਿਵੇਂ ਪਤਾ ਚੱਲਿਆ ਕਿ ਇਹ ਹੋਇਆ ਹੈ?
ਇਹਦੇ ਚਾਚਾ ਜੀ ਨੇ ਫੋਨ ਕਰਕੇ ਦੱਸਿਆ ਮੈਨੂੰ।
ਅੱਛਾ, ਨਹੀਂ, ਤੁਹਾਡਾ ਬੱਚਾ ਬੇਕਸੂਰ ਹੈ, ਤੁਸੀਂ ਕਿਵੇਂ ਆਖ ਸਕਦੇ ਹੋ?
ਫੋਨ। ਹਾਂਜੀ, ਸਾਡੇ ਬੱਚਾ ਬੇਕਸੂਰ ਹੈ।
ਕਿਸ ਤਰ੍ਹਾਂ ਕਹਿ ਸਕਦੇ ਹੋ ਇੰਨੀ ਵੱਡੀ ਗੱਲ ਹੋਈ, ਪੁਲਿਸ ਨੇ ਗੋਲੀ ਮਾਰੀ, ਕੋਈ ਗੱਲ ਤਾਂ ਹੋਈ ਹੋਣੀ ਉੱਥੇ, ਕਿਉਂ ਮਾਰ?
ਭੱਜੇ ਨੇ।
ਅੱਛਾ ਅੱਛਾ ਅੱਛਾ।
ਹਾਂਜੀ, ਆਪਣੀ ਜਾਨ ਬਚਾਉਣ ਵਾਸਤੇ ਭੱਜੇ ਨੇ। ਪੁਲਿਸ ਨੇ ਹਮਲਾ ਕੀਤਾ ਇਹਨਾਂ ਤੇ ਵੀ ਫ- ਫੜਦੇ ਹੋਣੇ ਨੇ।
ਹਾਂ ਹਾਂ
ਉਹ ਲੜਕੇ ਦੇ ਨਾਲ ਇਹ ਲੜਕਾ ਸਾਡਾ ਉਂਝ ਭੱਜ ਲਿਆ ਨਾਲ।
ਅੱਛਾ ਅੱਛਾ ਅੱਛਾ।
ਇਸ ਲੜਕੇ ਨੂੰ ਸਾਡੇ ਨੂੰ ਕੋਈ ਪਤਾ ਨਹੀਂ ਕਿਸੇ ਗੱਲ ਦਾ।
ਹੂੰ ਹੂੰ
ਹਾਂਜੀ, ਪਹਿਲਾਂ ਵੀ ਇਹ ਇਹ ਸਾਡਾ ਲੜਕਾ ਤਾਂ ਜਾ ਕੇ ਨਹੀਂ ਸੀ ਰਾਜੀ, ਉਹਨੇ ਆਖਿਆ ਤੇ ਮੈਂ ਸਗੋਂ ਡੱਕਿਆ ਵੇ ਤੇ ਬਾਕੀ ਉਹ ਲੜਕਾ ਚਲੋ ਟੁਰ ਗਿਆ ਵੇ।
ਹੂੰ
ਮੈਂ ਆਂਦਾ ਮੰਮੀ ਤੁਸੀਂ ਮੈਨੂੰ ਕਾਮਯਾਬ ਨਹੀਂ ਹੋਣ ਦਿੰਦੇ, ਚਲੋ ਮੈਂ ਉਹਦੇ ਨਾਲ ਰਲ ਕੇ ਕਰ ਲੈਣਾ ਵਾਂ।
ਹੂੰ ਹੂੰ ਹੂੰ।
ਸਾਨੂੰ ਵੀ ਇਹ ਸੀ ਚਲੋ ਬੱਚਾ ਕਾਮਯਾਬ ਹੋ ਜਾਏਗਾ। ਸਾਨੂੰ ਅੱਗੋਂ ਦਸ ਪੜ੍ਹਿਆ ਜੀ।
ਕਿੰਨਾ ਪੜ੍ਹ ਕਿੰਨਾ ਪੜ੍ਹਿਆ ਬੱਚਾ ਤੁਹਾਡਾ? ਦਸਵੀਂ ਪੜ੍ਹਿਆ।
ਕਿੰਨੀ ਉਮਰ ਹੈ ਉਹਦੀ?
ਉਮਰ ਉਹਦੀ ਬਾਈ ਕੁ ਸਾਲ ਹੀ ਹੈ।
ਅੱਛਾ।
ਹਾਂਜੀ।
ਇੱਥੇ ਪੈਲੀ ਪੈ- ਪੈਲੀ ਪੂਲੀ ਹੈ ਆਪਣੀ, ਜ਼ਮੀਨ ਹੈ?
ਹਾਂਜੀ, ਹੈ ਜੀ ਜ਼ਮੀਨ।
ਕਿੰਨੀ ਪੈਲੀ ਆਪਣੀ ਇੱਥੇ?
ਪੈਲੀ ਹੈਗੇ ਸਾਡੀ ਚਾਰ ਕਿੱਲੇ ਦੀ।
ਚਾਰ ਕਿੱਲੇ।
ਹਾਂਜੀ।
ਮੋਹਾਲੀ ਪੁਲਿਸ ਕਹਿੰਦੀ ਸੀ ਅਹ, ਉਹ- ਉਹਨਾਂ ਦੇ ਵੱਲੋਂ ਵੀ ਫਾਇਰਿੰਗ ਕੀਤੀ ਗਈ ਸੀ ਉਹਨਾਂ ਦੇ ਉਹਨਾਂ ਪੁਲਿਸ ਵਾਲਿਆਂ ਤੇ।
ਕਹਿੰਦੇ ਤੁਹਾਡੇ ਮੁੰਡੇ ਉਹਨਾਂ ਤੁਹਾਡੇ ਤਰਫ ਵੀ ਫਾਇਰਿੰਗ ਹੋਈ ਹੈ, ਗੋਲੀ ਚਲਾਈ ਉਹਨੇ ਪੁਲਿਸ ਤੇ।
ਹਾਂ, ਇਹ ਸਾਨੂੰ ਕਿਸੇ ਗੱਲ ਦਾ ਨਹੀਂ ਪਤਾ ਜੀ।
ਕੋਈ ਐਸੀ
ਹੂੰ।
ਸਾਡੇ ਲੜਕੇ ਕੋਲ ਕੋਈ ਹਥਿਆਰ ਨਹੀਂ, ਕੁਝ ਨਹੀਂ, ਪਤਾ ਨਹੀਂ ਉਸ ਲੜਕੇ ਕੋਲ ਕੋਈ ਹੋਵੇ, ਉਹ ਕੋਈ ਕੀ ਕੰਮ ਕਰ, ਸਾਨੂੰ ਨਹੀਂ ਇਸ ਗੱਲ ਦਾ।
ਹੂੰ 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 ਹੂੰ। ਉਹ ਚਾਚੇ ਦਾ ਮੁੰਡਾ ਹੈ?
ਹਾਂਜੀ, ਸਾਡੇ ਲੜਕੇ ਕੋਲ, ਅਸੀਂ ਤੇ ਮਾੜੇ ਬੰਦੇ ਆ ਜੀ, ਸਾਡੇ ਕੋਲ ਕੋਈ ਚੀਜ਼ ਨਹੀਂ ਹੈ।
ਅੱਛਾ। ਹੂੰ ਹੂੰ ਹੂੰ। ਪਹਿਲੇ ਵੀ ਕੇਸ ਦਰਜ ਹੈ ਤੁਹਾਡੇ ਬੇਟੇ ਤੇ ਝਗੜੇ ਝੁਗੜੇ ਦਾ ਵੀ ਇੱਥੇ ਕੇਸ ਕੁਛ ਕੁਰੂਕਸ਼ੇਤਰ?
ਉਹ ਤੇ ਹੈ ਵੇ, ਉਹ ਉਹਦੇ ਵਿੱਚ ਵੀ ਅਹ ਵੇਖੋ ਜੀ ਉਵੇਂ ਹੀ ਫਸ ਗਿਆ। ਲ- ਇਹ ਨਾ ਗੁੱਜਰਾਂ ਦੀ ਲੜਾਈ ਸੀ ਸਾਡਾ।
ਇੱਕੋ ਕੇਸ ਹੈਗਾ?
ਹਾਂਜੀ।
ਹੋਰ ਕੋਈ ਕੇਸ ਹੈ? ਇੱਕ ਇੱਕ ਕੇਸ ਹੈਗਾ।
ਨਹੀਂ ਜੀ, ਸਾਡਾ ਲੜਕਾ ਪੈਸੇ ਉਹ ਕੋਈ ਇੱਕ ਵੱਡੇ ਹੀ ਚਾਰ ਸੌ ਵੀਹ ਦਾ ਉਹਦੇ ਤੇ ਇਹ ਬਣਾਇਆ ਨੇ ਵੀ ਇਹਨੇ ਤਾਲਾ ਖੋਲਿਆ ਤੇ ਤਾਲਾ ਲਗਾਇਆ ਵੇ, ਹੋਰ ਕੋਈ ਉੱਤੇ ਕੇਸ ਨਹੀਂ ਹੈ।
ਹੂੰ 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 ਹੂੰ।
ਬਾਕੀ ਉਹ ਲੜਕਾ ਆਂਦਾ ਨਾ ਮੈਂ ਤਾਲਾ ਖੋਲਿਆ ਲਗਾਇਆ, ਇਹ ਵੀ ਉਹਨਾਂ ਧੱਕੇ ਨਾਲ ਕਿ
ਹੁਣ ਤਾਂ ਤੁਹਾਨੂੰ ਫੋਨ ਆਇਆ, ਪੁਲਿਸ ਦਾ ਫੋਨ ਆਇਆ, ਮੁਹਾਲੀ ਤੋਂ ਕੋਈ ਫੋਨ ਆਇਆ ਤੁਹਾਨੂੰ, ਤੁਹਾਡੇ ਬੇਟੇ ਨੂੰ ਗੋਲੀ ਲੱਗੀ ਹੈ? ਮੈਂ ਫਿਰ ਜਾਓਗੇ ਮਿਲਣ?
ਨਹੀਂ, ਮੁਹਾਲੀ ਤੋਂ ਕਿਸੇ ਨੇ ਫੋਨ ਕੀਤਾ।
ਕਿਸ ਤਰ੍ਹਾਂ ਉਹਨੇ ਸੋਚਿਆ, ਕੀ ਕਰੋਗੇ, ਕਿਵੇਂ ਜਾਓਗੇ ਉੱਥੇ?
ਸਵੇਰੇ ਜਾਵਾਂਗੇ ਅਸੀਂ।
ਕੱਲ ਜਾਓਗੇ ਹੈਂ?
ਹਾਂਜੀ, ਮੁਹਾਲੀ ਪਤਾ ਨਹੀਂ ਸਾਨੂੰ ਕਿਹੜੇ ਸਰਕਾਰੀ ਹਸਪਤਾਲ 'ਚ, ਸਤਾਰਾਂ ਸੈਕਟਰ 'ਚ ਕਿੱਥੇ ਵੇ, ਸਾਨੂੰ ਕੋਈ ਪਤਾ ਨਹੀਂ।
ਠੀਕ ਹੈ। ਹੂੰ ਹੂੰ।
ਤੁਸੀਂ ਦੱਸ ਸਕਦੇ ਹੋ ਸਾਨੂੰ।